S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਭੁਪਿੰਦਰ ਸਿੰਘ। ਬੀਤੇ ਕੁਝ ਦਿਨ ਪਹਿਲਾਂ ਪੰਜਾਬੀ ਇੰਡਸਟਰੀ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਸੀ। ਦੱਸ ਦਈਏ ਕਿ ਪੰਜਾਬੀ ਲੋਕ ਗਾਇਕ ਸੁਰਿੰਦਰ ਛਿੰਦਾ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਦੁਨੀਆ ਨੂੰ ਅਲਵਿਦਾ ਆਖ ਗਏ ਸਨ ਅਤੇ ਅੱਜ ਉਹਨਾਂ ਦਾ ਲੁਧਿਆਣਾ ਦੇ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ ਅੰਤਿਮ ਸੰਸਕਾਰ ਹੈ, ਜਿੱਥੇ ਉਹਨਾਂ ਦੇ ਸਮਰਥਕ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਹਨ। ਪੰਜਾਬੀ ਲੋਕ ਗਾਇਕ ਸੁਰਿੰਦਰ ਛਿੰਦਾ ਅੱਜ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਏ ਹਨ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਵੱਡੇ ਨਾਮੀ ਚਿਹਰੇ ਉਹਨਾਂ ਦੇ ਸੰਸਕਾਰ ਮੌਕੇ ਪੁੱਜੇ ਹਨ। ਦੱਸ ਦਈਏ ਕਿ ਛੱਬੀ ਜੁਲਾਈ ਨੂੰ ਉਹਨਾਂ ਨੇ ਆਪਣੇ ਅੰਤਿਮ ਸਾਹ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਲਏ ਸਨ ਅਤੇ ਅੱਜ ਤਿੰਨ ਦਿਨ ਬਾਅਦ ਉਹਨਾਂ ਦੇ ਧੀ ਪੁੱਤਰ ਵਿਦੇਸ਼ੋਂ ਆ ਜਾਣ ਤੋਂ ਬਾਅਦ ਅੱਜ ਉਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਨਿੱਕੇ ਨਿੱਕੇ ਸਮਰਥਕ ਵੀ ਉਹਨਾਂ ਦੇ ਸੰਸਕਾਰ ਮੌਕੇ ਪਹੁੰਚੇ ਹਨ ਅਤੇ ਉਹਨਾਂ ਦੇ ਵੱਲੋਂ ਵੀ ਆਪਣਾ ਪਿਆਰ ਆਪਣੇ ਤਰੀਕੇ ਨਾਲ ਪੇਸ਼ ਕੀਤਾ ਗਿਆ ਹੈ। ਇੱਕ ਨਿੱਕੇ ਜਿਹੇ ਬੱਚੇ ਦੇ ਵੱਲੋਂ ਤਸਵੀਰਾਂ ਬਣਾ ਕੇ ਗਾਇਕ ਸੁਰਿੰਦਰ ਛਿੰਦਾ ਪ੍ਰਤੀ ਸ਼ਰਧਾਂਜਲੀ ਭੇਟ ਕੀਤੀ ਗਈ ਹੈ।
ਅੱਛਾ, ਕਿਹਦੀ ਕਿਹਦੀ ਫੋਟੋ ਬਣਾਈ ਆ ਪਹਿਲਾਂ ਤੇ ਅੱਜ ਕਿਹਦੀ ਫੋਟੋ ਲੈ ਕੇ ਪਹੁੰਚੇ ਹੋ?
ਅੱਜ ਮੈਂ ਸਰਦਾਰ ਸੁਰਿੰਦਰ ਛਿੰਦਾ ਦੀ ਫੋਟੋ ਲੈ ਕੇ ਪਹੁੰਚਿਆ, ਕਿਉਂਕਿ ਉਹਨਾਂ ਦੀ ਡੈਥ ਹੋਈ, ਇਸ ਕਰਕੇ ਮੈਂ ਉਹਨਾਂ ਨੂੰ ਸ਼ਰਧਾਂਜਲੀ ਦੇਣਾ ਚਾਹੁੰਦਾ ਸੀ।
ਅੱਛਾ, ਤਾਂ ਕਰਕੇ ਪਹੁੰਚੇ ਹੋ।
ਹਾਂਜੀ।
ਅੱਛਾ, ਪਹਿਲਾਂ ਵੀ ਕੋਈ ਫੋਟੋਆਂ ਬਣਾਈਆਂ ਤੁਸੀਂ ਇਸ ਤੋਂ ਪਹਿਲਾਂ?
ਹਾਂਜੀ, ਬਹੁਤ ਬਣਾਈਆਂ, ਸਿੱਧੂ ਮੂਸੇਵਾਲੇ ਦੀਆਂ, ਦਲਜੀਤ ਦਿਲਜੀਤ ਦੋਸਾਂਝ ਦੀਆਂ ਅਤੇ ਆਰਨੇਤ ਦੀਆਂ ਅਤੇ ਬਾਕੀ ਬਹੁਤ ਸਾਰੀਆਂ।
ਅੱਛਾ ਅੱਛਾ, ਕਿਹੜੀ ਕਲਾਸ 'ਚ ਪੜ੍ਹਦੇ ਹੋ, ਕਿਹੜੇ ਸਕੂਲ 'ਚ ਪੜ੍ਹਦੇ ਹੋ?
ਮੇਰੀ ਕਲਾਸ ਨਾਈਨਥ ਆ ਅਤੇ ਸਕੂਲ ਸਰਕਾਰੀ ਖਾਲਸਾ ਸਕੂਲ।
ਹਾਂ।
ਕਿਹੜੀ ਜਗ੍ਹਾ ਤੇ ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਅਤੇ ਮੇਰੇ ਟੀ ਟੀਚਰ ਜਿਨ੍ਹਾਂ ਨੇ ਮੈਨੂੰ ਪ੍ਰੇਰਿਤ ਕੀਤਾ, ਉਹਦਾ ਨਾਮ ਆ ਸਰਦਾਰ ਲਖਵਿੰਦਰ ਸਿੰਘ।
ਅੱਛਾ, ਅ, ਜਿੱਦਾਂ ਸੁਰਿੰਦਰ ਛਿੰਦਾ ਦੀਆਂ ਤੁਸੀਂ ਫੋਟੋ ਬਣਾਈ ਆ, ਤੁਸੀਂ ਕਦੇ ਮਿਲੇ ਹੋ ਜਾਂ ਮਿਲਣਾ ਚਾਹੁੰਦੇ ਸੀ?
ਮਿਲਣਾ ਚਾਹੁੰਦੇ ਸੀ ਪਰ ਮਿਲ ਨਹੀਂ ਹੋਇਆ, ਅੱਜ ਹੀ ਆਏ ਹੋਇਆ।
ਅੱਜ ਹੀ ਆਏ ਹੋ?
ਹਾਂਜੀ।
ਅੱਜ ਸਕੂਲ ਤੋਂ ਛੁੱਟੀ ਕਰਕੇ ਆਏ ਸਪੈਸ਼ਲ?
ਹਾਂਜੀ।
ਅੱਜ ਸਕੂਲ ਤੋਂ ਛੁੱਟੀ ਕਰਕੇ ਆਏ ਹੋ?
ਹਾਂਜੀ, ਸਕੂਲ ਤੋਂ ਛੁੱਟੀ ਕਰਕੇ ਆਏ।
ਅੱਛਾ ਜੀ, ਜਿੱਦਾਂ ਕਿ ਅ, ਸੁਰਿੰਦਰ ਛਿੰਦਾ ਦੀ ਜਿਹੜੀ ਅੱਜ ਜਿਹੜਾ ਜ- ਦੇਹਾਂਤ ਹੋ ਗਿਆ ਸੁਰਿੰਦਰ ਛਿੰਦਾ ਦਾ, ਤੁਸੀਂ ਉੱਥੇ ਪਹੁੰਚੇ ਹੋ, ਤੁਸੀਂ ਆ ਫੋਟੋ ਲੈ ਕੇ ਆਏ ਹੋ ਸਪੈਸ਼ਲ, ਇਹਨਾਂ ਦੇ ਗਾਣੇ ਵੀ ਕਦੇ ਸੁਣੇ ਸੀਗੇ?
ਹਾਂਜੀ। ਗਾਣੇ ਸੁਣੇ ਸੀਗੇ।
ਗਾਣੇ ਸੁਣੇ ਸੀਗੇ। ਅ, ਜਿੱਦਾਂ ਫੋਟੋ ਬਣਾਈ ਹੈ ਤੁਸੀਂ, ਫੋਟੋ ਬਹੁਤ ਵਧੀਆ ਫੋਟੋ ਬਣਾਈ ਹੈ, ਕਿੰਨਾ ਕੁ ਸਮਾਂ ਲੱਗ ਜਾਂਦਾ ਇੱਕ ਫੋਟੋ ਬਣਾਉਣ ਨੂੰ? ਕਿੰਨਾ?
ਇਹ ਇੱਕ ਫੋਟੋ ਨੂੰ ਤਾਂ ਦਸ ਪੰਜ ਮਿੰਟ ਹੀ ਲੱਗਦੇ ਆ।
ਦਸ ਪੰਜ ਮਿੰਟ ਲੱਗਦੇ ਆ?
ਹਾਂਜੀ।
ਫੋਟੋ ਦੇਖ ਕੇ ਫੋਟੋ ਬਣਾ ਦਿੰਦੇ ਹੋ?
ਹਾਂਜੀ, ਫੋਟੋ ਦੇਖ ਕੇ, ਸਾਹਮਣੇ ਵੀ ਬਹਿ ਜਾਓ ਤਾਂ ਵੀ।
ਅੱਛਾ, ਤਾਂ ਵੀ ਫੋਟੋ ਬਣਾ ਦਿੰਦੇ ਹੋ?
ਹਾਂਜੀ।
ਟਿੱਕਾ ਜੀ, ਅੱਜ ਪਹੁੰਚੇ ਹੋ ਸੁਰਿੰਦਰ ਛਿੰਦਾ ਜੀ ਦੇ ਘਰੇ।
ਦੇਖੋ, ਅੱਜ ਦੁਨੀਆ ਦਾ ਉਹ ਨਾਮੀ ਫਨਕਾਰ, ਅਦਾਕਾਰ ਇਸ ਦੁਨੀਆ ਤੋਂ, ਇਸ ਫਾਨੀ ਸੰਸਾਰ ਤੋਂ ਸਦਾ ਲਈ ਅਲਵਿਦਾ ਹੋ ਰਿਹਾ, ਆਪਣੇ ਪ੍ਰਸ਼ੰਸਕਾਂ ਚੋਂ, ਆਪਣੇ ਪਰਿਵਾਰ ਚੋਂ। ਇਹ ਉਹਨਾਂ ਦਾ ਜਿਹੜਾ ਜਾਣ ਦਾ ਘਾਟਾ ਹਮੇਸ਼ਾ ਪੰਜਾਬੀ ਮਾਂ ਬੋਲੀ 'ਚ ਪੰਜਾਬੀਅਤ ਨੂੰ ਔਰ ਉਹਨਾਂ ਦੇ ਚਾਹਣ ਵਾਲੇ ਜਿਹੜੇ ਲੱਖਾਂ ਕਰੋੜਾਂ ਉਹਨਾਂ ਦੇ ਫੈਨ ਹੈ ਸਾਰੀ ਦੁਨੀਆ ਦੇ ਵਿੱਚ, ਉਹਨਾਂ ਨੂੰ ਉਹਨਾਂ ਦੀ ਘਾਟ ਹਮੇਸ਼ਾ ਜਿਹੜੀ ਹੈ ਉਹ ਇਸੇ ਤਰ੍ਹਾਂ ਬਣੀ ਰਹੂਗੀ। ਔਰ ਮੈਂ ਛਿੰਦਾ ਜੀ ਨੂੰ ਜਿੱਥੋਂ ਤੱਕ ਮੈਂ ਦੇਖਿਆ, ਚਾਲੀ ਸਾਲ ਪਹਿਲੋਂ ਉਹਨਾਂ ਨੇ ਜਦੋਂ ਆਪਣਾ ਬੁਕਿੰਗ ਆਫਿਸ ਖੋਲ੍ਹਿਆ ਸੀਗਾ ਬੱਸ ਸਟੈਂਡ ਦੇ ਸਾਹਮਣੇ, ਅਤੇ ਮੈਂ ਉਦੋਂ ਤੋਂ ਹੀ ਉਹਨਾਂ ਨਾਲ ਮੇਰੀ ਬਹੁਤ, ਮੈਂ ਹਾਲਾਂਕਿ ਦਸ ਸਾਲ ਛੋਟਾ ਉਹਨਾਂ ਤੋਂ, ਪਰ ਜਿਹੜੀ ਨੇੜਤਾ ਬਹੁਤ ਸੀ ਉਹਨਾਂ ਨਾਲ। ਮੈਂ ਉਹਨਾਂ ਦੇ ਜਿਹੜੇ ਲਾਈਵ ਗਾਣੇ, ਉੱਚਾ ਬੁਰਜ ਲਾਹੌਰ ਦਾ, ਜਿਉਣਾ ਮੋੜ, ਪੁੱਤ ਜੱਟਾਂ ਦੇ, ਨਵਾਂ ਲੈ ਲਿਆ ਟਰੱਕ ਤੇਰੇ ਯਾਰ ਦੇ, ਸੋ ਇੰਨੇ ਅਸੀਂ ਲਾਈਵ ਬੈਠ ਕੇ, ਪਰਿਵਾਰ ਦੇ ਵਿੱਚ ਬੈਠ ਕੇ ਉਹਨਾਂ ਤੋਂ ਹਮੇਸ਼ਾ ਸੁਣਦੇ ਰਹੇ ਹਾਂ। ਉਹਨਾਂ ਨਾਲ ਬੜੀ ਸਾਂਝ ਵੀ ਹੈ, ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤੀ ਜਾ ਸਕਦੀ। ਅੱਜ ਦੁੱਖ ਹੈ ਜਾਣ ਦਾ, ਕਿਉਂਕਿ ਐਸਾ ਕਲਾਕਾਰ ਬਹੁਤ ਕਰੋੜਾਂ ਤੋਂ ਬਾਅਦ, ਲੱਖਾਂ ਕਰੋੜਾਂ ਤੋਂ ਬਾਅਦ ਐਸੇ ਜਿਹੜੇ ਕਲਾਕਾਰ ਆ ਇਸ ਦੁਨੀਆ ਦੇ ਵਿੱਚ ਆਪਣਾ ਸਥਾਨ ਬਣਾਉਂਦੇ ਹੈ। ਜਿਵੇਂ ਉਹ ਉਰਦੂ ਦਾ ਬਹੁਤ ਮਕਬੂਲ ਸ਼ੇਰ ਹੈ ਵੀ ਹਜ਼ਾਰੋਂ ਸਾਲ ਨਰਗਿਸ ਆਪਣੀ ਬੇਨੂਰੀ ਪੇ ਰੋਤੀ ਹੈ, ਬੜੀ ਮੁੱਦਤ ਸੇ ਹੋਤਾ ਹੈ ਚਮਨ ਮੇਂ ਦੀਦਾਵਰ ਪੈਦਾ, ਛਿੰਦਾ ਦੁਬਾਰਾ ਨਹੀਂ ਜੰਮਣਾ। ਇਹ ਜਿਹੜਾ ਘਾਟਾ ਉਹਨਾਂ ਦਾ, ਇਹ ਇਸੇ ਤਰ੍ਹਾਂ ਸਾਰੀ ਜਦ ਤੱਕ ਇਹ ਧਰਤੀ 'ਤੇ ਸੂਰਜ ਔਰ ਚੰਦ ਨੇ, ਛਿੰਦਾ ਜੀ ਦਾ ਜਿਹੜਾ ਘਾਟਾ ਆ ਉਹ ਇਸੇ ਤਰ੍ਹਾਂ ਜਿਹੜਾ ਉਹ ਖਲਾ ਕਦੀ ਵੀ ਪੂਰਾ ਨਹੀਂ ਹੋ ਸਕਦਾ। ਸੋ ਸਾਡੀ ਉਸ ਮਾਲਕ ਦੇ ਚਰਨਾਂ ਦੇ ਵਿੱਚ ਅਰਦਾਸ ਹੈ ਵੀ ਉਹਨੂੰ ਆਪਣੇ ਨੇੜੇ ਸਥਾਨ ਦੇਵੇ ਔਰ ਪਰਿਵਾਰ ਨੂੰ ਉਹ ਇੱਕ ਬਹੁਤ ਵੱਡਾ ਖਜ਼ਾਨਾ ਦੇ ਕੇ ਗਏ ਹੈ। ਅਤੇ ਪਰਿਵਾਰ, ਦੋ ਬੱਚੇ ਆ ਉਹਨਾਂ ਦੇ, ਬੇਟੇ, ਦੋ ਬੇਟੀਆਂ ਨੇ। ਇਸ ਜਿਹੜਾ ਛਿੰਦਾ ਜੀ ਦਾ ਅਨਮੋਲ ਖਜ਼ਾਨਾ ਉਹਨਾਂ ਦਾ, ਉਹਨਾਂ ਦੀ ਜੋ ਗਾਇਕੀ ਦੇ ਚਾਲੀ ਸਾਲ ਵੀ ਉਸ ਨੂੰ ਸਾਂਭਣ ਦੀ ਲੋੜ।
ਹੁਣ ਸੰਸਕਾਰ ਕਰਨ ਜਾ ਰਹੇ ਆ।
ਹਾਂਜੀ, ਸੰਸਕਾਰ ਅੱਜ ਉਹਨਾਂ ਦਾ ਇੱਕ ਵਜੇ ਸੰਸਕਾਰ ਹੈ। ਸੋ ਇਹੀ ਹੈ ਵੀ ਉਹ ਹੁਣ ਹਮੇਸ਼ਾ ਲਈ ਸਾਡੇ ਤੋਂ ਰੁਖਸਤ ਹੋ ਰਹੇ ਹੈ। ਬਹੁਤ ਦੁੱਖ ਹੈ ਸਾਨੂੰ ਉਹਨਾਂ ਦੇ ਲੱਖਾਂ ਜਿਹੜੇ ਪ੍ਰਸ਼ੰਸਕ ਹੈ ਉਹਨਾਂ ਨੂੰ ਇਸ ਘੜੀ ਦਾ ਵੀ ਅੱਜ ਉਹ ਕਲਾਕਾਰ ਇਸ ਫਾਨੀ ਸੰਸਾਰ ਤੋਂ ਸਦਾ ਲਈ ਰੁਖਸਤ ਹੋ ਰਿਹਾ। ਅੱਜ ਉਹਨਾਂ ਦਾ ਸਰੀਰ ਉਹਨਾਂ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਰਿਹਾ, ਪਰ ਉਹਨਾਂ ਦੀ ਜਿਹੜੀ ਉਹ ਸਰੀਰਕ ਤੌਰ 'ਤੇ ਬੇਸ਼ੱਕ ਸਾਡੇ ਵਿੱਚ ਨਹੀਂ ਰਹਿਣਾ ਅੱਜ ਉਹਨਾਂ ਨੇ, ਪਰ ਉਹਨਾਂ ਦੀ ਜਿਹੜੀ ਯਾਦ ਹੈ, ਜਿਹੜਾ ਉਹਨਾਂ ਦਾ ਗਾਇਆ ਬਹੁਤ ਵੱਡਾ ਅਣਮੁੱਲਾ ਖਜ਼ਾਨਾ, ਉਹ ਸਾਨੂੰ ਹਮੇਸ਼ਾ ਉਹਨਾਂ ਦੀ ਜਿਹੜੀ ਯਾਦ ਹੈ ਉਹ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਤਾਜ਼ੀ ਬਣੀ ਰਹੂਗੀ।
ਦੇਖੋ, ਬਾਈ ਸੁਰਿੰਦਰ ਛਿੰਦੇ ਦਾ ਬੇਵਕਤਾ ਤੁਰ ਜਾਣਾ ਪੂਰੇ Punjab ਨੂੰ ਨਹੀਂ, ਪੰਜਾਬੀ ਜਗਤ ਨੂੰ, ਪੰਜਾਬੀ ਸੰਗੀਤ ਨੂੰ, ਉਹਨਾਂ ਦੇ ਮਿੱਤਰਾਂ ਬੇਲੀਆਂ ਨੂੰ, ਘਰ ਨੂੰ ਬਹੁਤ ਵੱਡਾ ਇਸ ਗੱਲ ਦਾ ਸਾਨੂੰ ਅਫਸੋਸ ਹੈ, ਦੁੱਖ ਹੈ, ਇੱਕ ਘਾਟਾ ਹੈਗਾ ਕਿ ਉਹਨਾਂ ਦਾ ਬੇਵਕਤਾ ਤੁਰ ਜਾਣਾ ਬਹੁਤ ਹੀ ਬਹੁਤ ਹੀ ਦੁਖਦਾਈ। ਸ਼੍ਰੋਮਣੀ ਗਾਇਕ, ਯਾਰਾਂ ਦਾ ਯਾਰ, ਵੱਡਾ ਭਰਾ, ਬਹੁਤ ਹੀ ਵੱਡੀ ਆਵਾਜ਼ ਦਾ ਮਾਲਕ ਤੇ ਜਿਹਨੇ ਬਹੁਤ ਜ਼ਿਆਦਾ ਪੰਜਾਬੀ ਫੋਕਲੋਰ ਲਈ ਕੰਮ ਕੀਤਾ, ਪੰਜਾਬੀਅਤ ਲਈ ਕੰਮ ਕੀਤਾ, ਤੇ ਅੱਜ ਉਹ ਪੂਰੇ ਪਰਿਵਾਰ ਗਮ ਦੀ ਲਹਿਰ 'ਚ ਹੈ। ਉਹਨਾਂ ਦੇ ਅਨੇਕਾਂ ਉਹਨਾਂ ਦੇ ਚਾਹੁਣ ਵਾਲੇ ਲੋਕ ਅੱਜ ਇਸ ਲਾਸਟ ਉਹਨਾਂ ਦੀ ਜਿਹੜੀ ਜਰਨੀ ਹੈਗੀ ਹੈ ਉਹਨੂੰ ਵੇਖਣ ਲਈ, ਉਹਨੂੰ ਸ਼ਰਧਾਂਜਲੀ ਭੇਂਟ ਕਰਨ ਦੇ ਲਈ ਅੱਜ ਆ ਰਹੇ ਨੇ। ਤੇ ਮੈਂ ਵੀ ਖੁਸ਼ਕਿਸਮਤ ਹਾਂ ਕਿ ਮੈਂ ਆਪਣੇ ਭਰਾ ਨੂੰ ਨਤਮਸਤਕ ਹੋਇਆ ਤੇ ਵਾਹਿਗੁਰੂ ਅੱਗੇ ਅਰਦਾਸ ਕੀਤੀ ਹੈ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਉਹਨਾਂ ਦੀ ਆਵਾਜ਼ ਸਦਾ ਹੀ ਫਿਜ਼ਾ ਦੇ ਵਿੱਚ ਗੂੰਜਦੀ ਰਹੇ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।